ਇਹ ਆ ਜੀ ਜਹਾਂਗੀਰ ਦੀ ਹਵੇਲੀ। ਇਹ ਛੋਟੀਆਂ ਇੱਟਾਂ ਜਿਨ੍ਹਾਂ ਨੂੰ ਆਪਾਂ ਨਾਨਕਸ਼ਾਹੀ ਇੱਟ ਕਹਿੰਦੇ ਆ, ਉਹਦੇ ਨਾਲ ਇਹ ਬਣਾਈ ਗਈ ਹੈ। ਤੇ ਦੇਖੋ ਕਿੰਨਾ ਸੋਹਣਾ ਨਜ਼ਾਰਾ ਆ।
ਦੇਖ
ਤੇ ਸਾਰੀ ਮੈਂ ਤੁਹਾਨੂੰ ਜਿੱਦਾਂ ਦੱਸਿਆ ਕਿ ਪੁਰਾਣੇ ਟਾਈਮ ਦੀ ਨਾਨਕਸ਼ਾਹੀ ਜਿਹੜੀ ਇੱਟ ਹੁੰਦੀ ਆ ਉਹ ਲੱਗੀ ਹੋਈ ਆ। ਤੇ ਹੁਣ ਆਪਾਂ ਇਹਦੇ ਇਹਦੇ ਅੰਦਰ ਚੱਲਦੇ ਆ, ਇਹ ਖੁੱਲ੍ਹਾ ਹੋਇਆ।
ਇੱਥੇ ਹਾਂ, ਇੱਥੋਂ ਖੁੱਲਾ ਹੀ ਅੰਦਰੋਂ।
ਹਾਂ, ਤੇ ਕਮਰੇ ਬਣਾਏ ਗਏ ਆ ਤੇ ਇਹਨਾਂ ਕਮਰਿਆਂ ਦੇ ਵਿੱਚ ਆਪਾਂ ਜਾ ਨਹੀਂ ਸਕਦੇ ਕਿਉਂਕਿ ਇਹ ਲੌਕ ਵਗੈਰਾ ਕੀਤੇ ਹੋਏ, ਨਹੀਂ ਤਾਂ ਤੁਹਾਨੂੰ ਕਮਰਾ ਵੀ ਆਪਾਂ ਦਿਖਾ ਦਿੰਦੇ ਅੰਦਰੋਂ ਖੋਲ ਕੇ।
ਚਾਬੀ
ਤੇ ਆਹ ਇੱਕ ਨਾ ਖੂਹ ਬਣਿਆ ਹੋਇਆ ਵਾ। ਆਹ ਦੇਖੋ ਕਿੱਦਾਂ ਕਿੰਨੀ ਸੋਹਣੀ ਕਟਿੰਗ ਕਰਕੇ ਹੈ ਨਾ ਕਿੱਦਾਂ
ਤੇ ਕਟਿੰਗ।
ਉਹ ਨਹੀਂ ਨਹੀਂ, ਇਹ ਕਟਿੰਗ ਨਹੀਂ ਗੀ, ਇਹ ਨਾ ਇੱਥੋਂ ਡੈਮੇਜ ਹੋਇਆ ਹੋਇਆ ਤੇ ਟੁੱਟਿਆ
ਕੀਤੀ ਹੋਈ ਆ।
ਇਹ ਡਿੱਗ ਗਿਆ,
ਹੋਇਆ।
ਨਹੀਂ ਨਹੀਂ ਯਾਰ, ਨਾ
ਆ ਦੇਖ, ਸਾਰਾ ਇੱਕੋ ਜਿਹਾ ਉਹ ਡਿੱਗਾ ਵਾ ਦੇਖ। ਆ ਕੰਡੇ ਰੱਖੇ ਵੀ ਉੱਪਰ ਨਾ ਜਾਵੇ ਕੋਈ।
ਉੱਪਰ ਨਾ ਜਾਵੇ ਕੋਈ। ਆਪਾਂ ਲੋਕੇਸ਼ਨ ਲੋਕੇਸ਼ਨ ਕੀ ਭਰੀ ਸੀਗੀ ਹੈ?
ਮੈਂ ਕੋ ਉਦੋਂ ਬੱਸੀਆਂ ਦੇ ਲੱਗ।
ਜਹਾਂਗੀਰ ਦੀ ਹਵੇਲੀ ਭਰਿਆ ਸੀ ਸ਼ਾਇਦ ਨਾ।
ਆਪਾਂ ਲੋਕੇਸ਼ਨ ਕੀ ਜਹਾਂਗੀਰ ਦੀ ਹਵੇਲੀ ਭਰੀ ਸੀ, ਜਹਾਂਗੀਰ ਦੀ ਹਵੇਲੀ।
ਹਾਂ, ਜਹਾਂਗੀਰ
ਵੈਸੇ ਜੇ ਆਪਾਂ ਪ੍ਰੋਪਰ ਐਡਰੈਸ ਦੱਸਣਾ ਹੋਵੇ ਕਿੱਥੇ ਆ, ਦੱਸੋ ਬਈ ਮਾਸਟਰ ਜੀ। ਮੈਂ ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਕਿੱਥੇ ਚੱਲੇ ਆ ਬਈ ਆਪਾਂ?
ਪਤਾ ਨਹੀਂ ਜੀ, ਐ ਨੂੰ
ਅੱਜ ਆਪਾਂ ਚੱਲੇ ਆ ਜਹਾਂਗੀਰ ਦੀ
ਹੈਂ,
ਐ ਨੂੰ ਜਾਣਦੇ ਆ।
ਹਵੇਲੀ ਦੇਖਣ।
ਐਨੂੰ ਜਾਣਦੇ ਆ?
ਆਹੋ,
ਲੈ ਵੀ ਪਤਾ ਕਿਸੇ ਨੂੰ ਨਹੀਂ ਕਿੱਥੇ ਚੱਲੇ ਆ।
ਅੱਜ ਜਹਾਂਗੀਰ ਦੀ ਹਵੇਲੀ ਵੱਲ ਮੋੜ ਲੈ।
ਤੇ ਜਹਾਂਗੀਰ ਦੀ ਹਵੇਲੀ ਕਹਿੰਦੇ, ਜਾਂ ਕਹਿੰਦੇ ਜਹਾਂਗੀਰ ਦੀ ਹਵੇਲੀ ਦੇਖਣ ਚੱਲੇ ਆ ਅੱਜ।
ਗੱਡੀ
ਇੱਥੇ ਲਾਗੇ ਹੀ ਆ, ਘੁੰਮਣ ਫਿਰਨ ਆਏ ਹੋਏ ਸੀਗੇ।
ਇਹ ਇਹਨਾਂ ਨੇ ਪਲੈਨਿੰਗ ਤਾਂ ਹੋਰ ਬੰਨੇ ਦੀ ਬਣਾਈ ਸੀ, ਮੀਂਹ ਨੇ ਕੰਮ ਥੋੜਾ ਖਰਾਬ ਕਰਤਾ।
ਤੇ ਪਲੈਨਿੰਗ ਸਾਡੀ ਕੋਈ ਨਹੀਂ ਹੈਗੀ ਵੀ ਅਸੀਂ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਮੈਂ ਤੈਨੂੰ ਕਹਿਣ ਡਿਆ ਸੀ ਵੀ ਗੁਰਦੁਆਰੇ ਲੱਭੋ ਇਤਿਹਾਸਿਕ ਆ ਨਾ ਲਾਗੇ ਬੰਨੇ ਜਿਹੜੇ ਵੀ ਹੈਗੇ ਆ, ਤੇ ਸਾਰੇ ਗੁਰਦੁਆਰੇ ਆਪਾਂ ਜਾ ਕੇ ਆਈਏ।
ਫਿਰ ਅੱਜ ਮੀਂਹ ਪੈ ਰਿਹਾ ਸਾਡੇ।
ਪਰ ਮੀਂਹ ਬਹੁਤ ਪੈਣ ਲੱਗ ਗਿਆ ਤੇ ਲਾਗੇ ਬੰਨੇ ਏਰੀਏ 'ਚ ਕੋਈ ਇਤਿਹਾਸਿਕ ਗੁਰਦੁਆਰਾ ਨਹੀਂ ਹੈਗਾ, ਯਾਨੀ ਕਿ ਅੰਮ੍ਰਿਤਸਰ, ਜਲੰਧਰ ਇਸ ਤੋਂ ਨੇੜੇ ਬੰਨੇ ਕੋਈ ਇਤਿਹਾਸਿਕ ਗੁਰਦੁਆਰਾ ਨਹੀਂ ਹੈਗਾ। ਤੇ ਇੱਥੇ ਲਾਗੇ ਇੱਕ ਜਗ੍ਹਾ ਹੈਗੀ ਆ ਜਹਾਂਗੀਰ ਦੀ ਹਵੇਲੀ, ਕਹਿੰਦੇ ਵੀ ਲਾਗੇ ਸਾਡੇ ਜਹਾਂਗੀਰ ਦੀ ਹਵੇਲੀ ਆ, ਉਹ ਦਿਖਾ ਲਿਆਉਂਦੇ ਆ ਤੁਹਾਨੂੰ।
ਹਾਂਜੀ
ਤੇ ਮੈਂ ਕਿਹਾ ਲੈ ਚੱਲੋ ਫਿਰ ਘੁੰਮ ਆਉਂਦੇ ਆ। ਡਿਸਾਈਡ ਅਸੀਂ ਕੁਛ ਨਹੀਂ ਕੀਤਾ, ਘਰੋਂ ਗੱਡੀ ਕੱਢ ਲਈ ਤੇ ਰਾਹ ਜਾ ਕੇ ਡਿਸਾਈਡ ਕੀਤਾ ਵੀ ਹਾਂ ਵੀ ਚਲੋ ਚੱਲੀਏ ਫਿਰ, ਕਿਤੇ ਨਾ ਕਿਤੇ ਤਾਂ ਜਾਣਾ ਹੀ ਪਊਗਾ ਹੁਣ, ਹਨਾ। ਧਿਆਨ ਨਾਲ ਬਾਈ ਭਰਾ, ਕਿਤੇ ਵਿੱਚ ਹੀ ਖਬੋ ਖਬੂਲੇ ਸਾਡੇ ਕੋਲ ਨੀ ਧੱਕਾ ਧੁੱਕਾ ਲੱਗਣਾ। ਹਾਂ, ਮੈਂ ਕਹਿੰਦਾ ਕੱਚਾ ਰਾਹ ਲੱਗਦਾ ਇਹ, ਹੈਂ।
ਨਹੀਂ ਨਹੀਂ, ਆ ਉਦਾਂ ਪਾਣੀ ਖੜਾ, ਰਾਹ ਸਹੀ ਆ ਯਾਰ। ਨਹੀਂ ਨਹੀਂ, ਪੱਕਾ ਵਾ ਰਾਹ ਤਾਂ ਯਾਰ, ਆਹ ਦੇਖ।
ਰਾਹ ਪੱਕਾ, ਸਪੀਡ ਵਧਾ ਦੇ।
ਆਪਣੇ ਕੋਲ ਗੱਡੀ ਵੀ ਪ੍ਰੈਸ ਵਾਲੀ ਆ। ਹੈਂ, ਹਾਂ
ਉਹ ਤੇ ਹੈ ਪ੍ਰੈਸ ਤੇ ਗੱਲਬਾਤ ਆ। ਆ ਗਿਆ ਤੁਹਾਡੀ ਹਵੇਲੀ ਆ ਗਈ ਅੱਗੇ।
ਜੀ।
ਜਹਾਂਗੀਰ ਦੀ ਹਵੇਲੀ ਆ ਗਈ, ਗੱਡੀ ਹਵੇਲੀ ਵੱਲ ਮੋੜ ਲੈ।
ਆ ਉਹ ਸਾਹਮਣੇ ਹਵੇਲੀ ਆ ਗਈ ਤੇ ਪਹੁੰਚ ਗਏ। ਫਿਰ ਹੁਣ ਤੁਹਾਨੂੰ ਦਿਖਾਉਨੇ ਆ ਕਿੱਦਾਂ ਦਾ ਨਜ਼ਾਰਾ ਹੈ ਹਵੇਲੀ ਦਾ।
ਉਹ ਯਾਰ ਪਹਿਲੀ ਗੱਲ ਗੱਡੀ ਰੋਕ ਦੋ।
ਦੇਖਿਓ ਲੈ ਤਾਂ ਆਏ ਆ, ਕਿਤੇ ਅੰਦਰ ਹੀ ਨਾ ਵੜਨ ਦੇਣ। ਹੈਂ,
ਫੇਰ ਕੀ, ਫੇਰ ਬਾਹਰੋਂ ਬੇਇੱਜ਼ਤੀ ਦਾ ਬਲੌਗ ਬਣਾ ਰਹੇ ਸਾਡਾ।
ਵਾਹ ਜੀ ਵਾਹ, ਸ਼ਾਬਾਸ਼।
ਪਹਿਲੀ ਗੱਲ ਪਹਿਲੀ ਗੱਲ ਠੇਕੇਦਾਰ ਨੂੰ ਕੋਈ ਰੋਕਦਾ ਨਹੀਂ, ਮਰੇ ਪ੍ਰੈਸ ਲਿਖਾ ਕੇ ਘੁੰਮਦਾ ਹੀ ਉਹ।
ਹੈਂ,
ਆਪਾਂ ਯਾਰ ਲੈ ਦੱਸ ਲੈ ਗੁਰੂਆ।
ਮੇਨ ਪ੍ਰੈਸ ਤੇ ਹੱਥ ਹੈ ਇਹਨਾਂ ਦਾ।
ਨਹੀਂ ਕਿਤੇ ਉਹੀ ਗੱਲ ਹੋਵੇ ਨਾ ਵੀ ਗੇਟ ਤੋਂ ਲਿਜਾ ਕੇ ਕਹਿ ਦੋ ਵੀ ਬਾਈ ਦੇਖ ਲਓ ਆਹ ਹਵੇਲੀ ਹੈ ਤੇ ਬਸ ਅੰਦਰ ਜਾਣ ਨਾ ਦਵੋ।
ਉਹ ਦੂਰੋਂ ਦਿਖਾ ਮਾੜੀ ਜਿਹੀ ਹਵੇਲੀ ਲੈ, ਕਿੰਨੀ ਸੋਹਣੀ ਲੱਗਦੀ ਨੇ
ਹੈਂ, ਹਵੇਲੀ ਤੇ ਸੋਹਣੀ ਆ, ਰੀਲਾਂ ਰੂਲਾਂ ਬਣਾ ਕੇ ਆਵਾਂਗੇ ਤੁਹਾਡੀਆਂ ਸੋਹਣੀਆਂ ਸੋਹਣੀਆਂ।
ਰੀਲਾਂ। ਯਾਰ ਅੱਜ ਤਿਆਰ ਨਹੀਂ ਹੋਏ ਹੈਗੇ।
ਫਿਰ ਕੀ ਆ, ਤੂੰ ਤਾਂ ਬਿਨਾਂ ਨਹਾਤੇ ਵੀ ਸੋਹਣਾ ਲੱਗਦਾ ਪਤਾ। ਨਹੀਂ ਨਹੀਂ, ਇਹਦਾ ਕੋਈ ਮਤਲਬ ਕਿ
ਮਾਸਟਰ ਨੇ
ਆਹ ਬੋਰਡ ਲੱਗਾ ਯਾਰ, ਇੱਥੋਂ ਦਿਖਾ ਦਿਓ ਮਾੜਾ ਜਿਹਾ ਤੁਸੀਂ ਇੱਥੋਂ, ਨਾਲੇ ਤੁਸੀਂ ਇਤਿਹਾਸ ਪੜ੍ਹ ਲਾ,
ਆ ਇੱਥੇ ਰੋਕ ਲਾ ਮਰੇ।
ਆ ਨਹੀਂ ਯਾਰ।
ਆਪਾਂ ਨੂੰ ਤੇ ਆਪ ਨਹੀਂ ਪਤਾ ਬਾਈ।
ਅਮਨ ਰੋਕ ਲਾ ਯਾਰ।
ਪ੍ਰਵੇਸ਼ ਦਵਾਰ ਇਤਿਹਾਸ ਇਤਿਹੂਸ ਕੁਛ ਨਹੀਂ ਹੈਗਾ ਇਹਦਾ, ਇਹਦਾ ਇੰਨਾ ਪਤਾ ਵੀ।
ਖੁੱਲੀ ਆ, ਖੁੱਲੀ ਆ ਜਾ।
ਮਾਈ ਗੋਡ, ਉਹ ਰੁਕ ਜਾ, ਗੱਡੀ ਤੇ ਪਾਰਕ ਕਰ ਲੈਂਦੇ ਮੈਨੂੰ ਯਾਰ।
ਲੈ ਗੱਡੀ ਗੁੱਡੀ ਆਪੇ ਪਾਰਕ ਕਰਦਾ ਨਹੀਂ ਆ ਹੈ।
ਮੈਂ ਡਰਾਈਵਰ ਹਾਂ ਬ్రో ਯਾਰ।
ਆਹ ਮਾਈਕ ਚੱਕ ਲੈਂਦੇ ਮੈਨੂੰ, ਉਹ ਖੜ ਜਾ, ਬੰਦ ਕਰ ਲੈਂਦੇ ਬਾਰੀਆਂ ਬੂਹੇ।
ਹੋਰ ਕੀ ਆ।
ਲਓ ਜੀ, ਤੇ ਆਪਾਂ ਪਹੁੰਚ ਗਏ। ਲੈ ਮਾਸਟਰ ਜੀ, ਆਹ ਫੜੋ ਮਾਈਕ, ਲਾਓ ਆਪਣੇ ਤੇ।
ਕੀ ਐ ਰੋਕ ਲਾ, ਇੱਦੇ ਬੈਕ ਕਰਕੇ ਲਾ ਦੇ, ਉਹ ਇੱਦੇ ਲਾ ਦੇ।
ਵਾਹ ਜੀ ਵਾਹ, ਇਹ ਆ ਜੀ ਜਹਾਂਗੀਰ ਦੀ ਹਵੇਲੀ। ਤੇ ਅੰਦਰ ਚੱਲਦੇ ਆ, ਦਿਖਾਉਨੇ ਆ ਤੁਹਾਨੂੰ ਅੰਦਰੋਂ ਵੀ
ਜਾਣ ਦਿੰਦੇ ਆ, ਮੈਂ ਜਾਣਾ ਮੱਥਾ।
ਕਿਸ ਤਰ੍ਹਾਂ ਦੀ ਆ ਤੇ ਕਿਸ ਤਰ੍ਹਾਂ ਦੀ ਨਹੀਂ ਹੈ।
ਮੇਰਾ ਫੋਨ ਜੱਗੀ ਦੇ ਤੋਂ ਮੇਰੇ ਕੋਲ ਹੀ ਆ ਜਾ।
ਹੈਂ ਜਸਵਿੰਦਰ ਕੋ ਤੇਰਾ ਫੋਨ ਬੁੱਗੇ?
ਨਹੀਂ ਮਾਸਟਰ ਕੋ ਆ।
ਮੇਰੇ ਕੋ ਨਹੀਂ ਕਹਤੇ। ਆਹ ਲਾਤੀ ਆਪਾਂ ਗੱਡੀ, ਹੈ ਆਹ ਲਾਤੀ ਆਪਾਂ ਗੱਡੀ।
ਯਾਰ ਪਰਨੇ ਜਾਂ ਬੰਨ ਲਈਏ ਮਾੜੇ ਜਿਹੇ
ਉਹ ਇੱਦੇ ਸਹੀ ਆ।
ਹਲਕੀ ਹਲਕੀ ਬੂੰਦਾਬਾਂਦੀ ਜਿਹੜੀ ਆ ਉਹ ਹਲੇ ਵੀ ਹੋ ਰਹੀ ਆ।
ਅਮਨ ਪਹਿਲਾਂ ਪੁੱਛ ਕੇ ਆ ਜਾ।
ਆ ਜਾਣ ਆ ਜਾ, ਤੈਨੂੰ ਮੈਂ ਲੈ ਕੇ ਜਾਣਾ।
ਯਾਰ। ਜਾਣ ਕੇ
ਤੇ ਆਓ ਫਿਰ ਚੱਲਦੇ ਆ। ਤੇ ਇਹ ਆ ਜੀ ਫਿਰ ਜਹਾਂਗੀਰ ਦੀ ਹਵੇਲੀ। ਸਭ ਤੋਂ ਪਹਿਲਾਂ ਤਾਂ ਇਹਦੇ ਦੋ ਗੇਟ ਨੇ, ਇੱਕ ਗੇਟ ਜਿਹੜੇ 'ਚੋਂ ਆਪਾਂ ਐਂਟਰ ਹੋ ਚੁੱਕੇ ਆ, ਇੱਕ ਗੇਟ ਇਹਦਾ ਉਧਰਲੇ ਪਾਸੇ ਰਹਿ ਗਿਆ, ਯਾਨੀ ਕਿ ਦੋ ਗੇਟਾਂ ਥਾਣੀ ਇਹਦੇ 'ਚ ਆਪਾਂ ਐਂਟਰੀ ਕਰ ਸਕਦੇ ਹਾਂ। ਤੇ ਸਾਰਾ ਕੁਛ ਹੀ ਪੁਰਾਣਾ ਆ ਬਿਲਕੁਲ, ਯਾਨੀ ਕਿ ਜਿਹੜੀ ਆਪਾਂ ਨਾਨਕਸ਼ਾਹੀ ਇੱਟ ਹੱਥੀਂ ਬਣੀ ਹੋਈ ਆ ਤੇ ਨਾਨਕਸ਼ਾਹੀ ਇੱਟ ਲੱਗੀ ਹੋਈ ਆ।
ਇਹ ਹੱਥੀਂ ਬਣਾਈ ਹੋਈ ਆ ਆਪਾਂ।
ਦੇਖੋ ਬਿਲਕੁਲ ਬਰੀਕੀ ਨਾਲ ਜਿਹੜੀ ਅੱਜ ਕੱਲ੍ਹ ਵੀ ਆਪਾਂ ਦੇਖੀਏ ਨਾ ਪਿੰਡਾਂ ਦੇ ਵਿੱਚ ਗੇਟ ਬਣਾਏ ਜਾਂਦੇ ਆ ਤੇ ਇਸ ਇੱਟ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਛੋਟੀਆਂ ਛੋਟੀਆਂ ਇੱਟਾਂ ਜਿਨ੍ਹਾਂ ਨੂੰ ਆਪਾਂ ਨਾਨਕਸ਼ਾਹੀ ਇੱਟ ਕਹਿੰਦੇ ਆ, ਉਹਦੇ ਨਾਲ ਇਹ ਬਣਾਈ ਗਈ। ਤੇ ਦੇਖੋ ਕਿੰਨਾ ਸੋਹਣਾ ਨਜ਼ਾਰਾ ਆ।
ਆ ਦੇਖ ਯਾਰ, ਬੰਦਿਆਂ ਨੂੰ ਮੈਂ ਕਿਹਾ ਸੀ ਘਾਹ ਕੱਟ ਦਿਓ, ਕੱਟਿਆ ਨਹੀਂ ਉਹਨਾਂ ਨੇ।
ਕੁਛ ਕੁਛ ਅੱਜ ਜਿਹੜਾ ਮੌਸਮ ਵੀ ਬਹੁਤ ਸੋਹਣਾ ਆ ਤੇ ਬਾਕੀ ਘਾਹ ਉੱਗਿਆ ਹੋਇਆ ਆ, ਕਟਾਈ ਵੀ ਹੁੰਦੀ ਹੋਣੀ ਆ ਘਾਹ ਦੀ, ਤੁਹਾਨੂੰ ਪਤਾ ਹੀ ਹੋਣਾ, ਤੁਸੀਂ ਇੱਥੇ ਰਹਿੰਦੇ ਹੋ।
ਮੈਂ ਯਾਰ ਕਿਹਾ ਹੋਇਆ ਸੀ ਬੰਦਿਆਂ ਨੂੰ, ਕੱਟੇ ਨਹੀਂ ਉਹਨਾਂ ਨੇ ਯਾਰ।
ਹੈਂ ਨਹੀਂ, ਗਲਤ ਗੱਲ ਆ, ਘਾਹ ਜ਼ਰੂਰੀ ਕਟਾਉਣਾ ਚਾਹੀਦਾ।
ਮੈਂ ਕਿਹਾ ਕੱਟਿਆ ਕਰੋ ਯਾਰ।
ਤੇ ਬਾਕੀ ਇਹਦੇ 'ਚ ਨਾ ਕਮਰੇ ਬਣਾਏ ਗਏ ਆ, ਤੇ ਜਿੱਥੋਂ ਤੱਕ ਆਪਾਂ ਆਈਡੀਆ ਲਾਇਆ ਜਾਂ ਆਪਾਂ ਆਈਡੀਆ ਲਾ ਸਕਦੇ ਹਾਂ ਵੀ
ਹਨਾ, ਸਾਰੀ ਬਾਉਂਡਰੀ ਦੇ ਵਿੱਚ ਇਦਾਂ ਦੇ ਕਮਰੇ ਹੀ ਨੇ ਹਨਾ।
ਕਮਰੇ ਆ, ਟੋਟਲੀ ਕਮਰੇ ਹੀ ਆ ਇੱਦਾਂ ਦੇ।
ਇਹ ਬਿਲਕੁਲ ਛੋਟੇ ਛੋਟੇ ਕਮਰੇ ਜਿਹੇ ਬਣੇ ਹੋਏ।
ਤੇ ਇਹ ਕਿਤੇ ਨਾ ਕਿਤੇ ਆਪਾਂ ਇਹ ਸੋਚ ਸਕਦੇ ਹਾਂ ਵੀ ਇਹ ਰਿਹਾਇਸ਼ ਵਾਸਤੇ ਬਣਾਈ ਹੋਊਗੀ, ਜਿਸ ਤਰ੍ਹਾਂ ਵੀ ਜਿਹੜੀ ਜਿਹੜੀ ਜਹਾਂਗੀਰ ਦੀ ਫੌਜ ਸੀਗੀ ਉਹ ਜਿੱਦਾਂ ਦਿੱਲੀ ਤੋਂ ਲਾਹੌਰ ਨੂੰ ਜਾਂਦੀ ਸੀ ਤਾਂ ਇਹਨਾਂ ਦੇ ਵਿੱਚ ਉਹਨਾਂ ਦੀ ਰਿਹਾਇਸ਼ ਹੋਇਆ ਕਰਦੀ ਸੀ, ਯਾਨੀ ਕਿ ਜੇ ਰਸਤੇ ਦੇ ਵਿੱਚ ਉਹਨਾਂ ਨੇ ਕਿਤੇ ਆਰਾਮ ਕਰਨ ਲਈ ਰੁਕਣਾ ਸੀ ਤਾਂ ਉਹ ਇੱਥੇ ਰੁਕ ਸਕਦੇ ਸੀ। ਇੱਦਾਂ ਦੀਆਂ ਰਸਤੇ ਦੇ ਵਿੱਚ, ਯਾਨੀ ਕਿ ਦਿੱਲੀ ਤੋਂ ਲੈ ਕੇ ਜੇ ਆਪਾਂ ਲਾਹੌਰ ਦੀ ਗੱਲ ਕਰੀਏ ਤਾਂ ਰਸਤੇ ਦੇ ਵਿੱਚ ਕਈ ਹਵੇਲੀਆਂ ਬਣੀਆਂ ਹੋਈਆਂ ਨੇ, ਤਾਂ ਉਸੇ ਟਾਈਪ ਦੀਆਂ ਇਹ ਬਣੀਆਂ ਹੋਈਆਂ ਨੇ। ਤੇ ਇਹਦੇ 'ਚ ਕਮਰੇ ਬਹੁਤ ਨੇ, ਗਿਣਤੀ ਹੁਣ ਜੇ ਐਸਟੀਮੇਟ ਲਾਈਏ ਤਾਂ ਇਹਦੇ 'ਚ ਕਿੰਨੇ ਕੁ ਕਮਰੇ ਹੋਣਗੇ ਬਾਈ? ਹੋਊ ਹਜ਼ਾਰ ਕੁ ਕਮਰਾ?
ਨਹੀਂ, ਹਜ਼ਾਰ ਨਹੀਂ ਹੋਣਾ ਬਈ,
ਹਾਂ ਹੈਂ ਹਾਂ
ਹਜ਼ਾਰ ਤਾਂ ਨਹੀਂ
ਹਜ਼ਾਰ ਤਾਂ ਨਹੀਂ ਹੋਣਾ ਯਾਰ, ਹਜ਼ਾਰ ਕਿੱਥੋਂ ਹੋਊਗਾ?
ਯਾਰ, ਹਾਂ ਪੰਜ ਸੌ।
ਮੈਂ ਕਮਰੇ ਹੈ ਵਾਵਾ ਨੇ, ਬਟ
ਉਹ ਯਾਰ ਸੌ ਕਮਰਾ ਹੋਊਗਾ।
ਯਾਰ ਜਾ ਭੱਜ ਕੇ ਗਿਣ ਕੇ ਆ ਮਨਦੀਪ, ਉੱਥੋਂ ਐਂ ਘੜ ਗਿਣਨ ਲੱਗ ਜਾ, ਜਦੋਂ ਉੱਥੇ ਤੇਰੀ ਗਿਣਤੀ ਪੂਰੀ ਹੋ ਜੇ ਦੱਸਦੀ, ਮੈਂ ਵੀਡੀਓ ਦੱਸ ਦੂੰਗਾ।
ਯਾਰ ਵਿਊ ਦੇਖ ਕਿੰਨਾ
ਇੱਕ ਦੋ ਤਿੰਨ
ਹੈਂ
ਘੈਂਟ ਆ ਰਿਹਾ ਅੱਜ, ਬੱਦਲ ਵੀ ਨੇ ਤੇ
ਚਾਰ ਪੰਜ
ਹੈਂ
ਮੌਸਮ ਬਹੁਤ ਸੋਹਣਾ ਲੱਗਿਆ।
ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ।
ਆਈਡੀਆ ਐਸਟੀਮੇਟ ਲਾਓ। ਆ ਮੀਂਹ ਪੈ ਰਿਹਾ ਉਹਦਾ ਕਰਕੇ ਵਿਊ ਬਹੁਤ ਸੋਹਣਾ ਆ ਰਿਹਾ, ਤੇ ਬਾਕੀ ਇਹ ਬਣੀ ਵੀ ਬਹੁਤ ਸੋਹਣੇ ਤਰੀਕੇ ਨਾਲ ਹੋਈ ਆ। ਦੇਖੋ ਕਿੰਨੇ ਕਿੰਨੇ ਵਧੀਆ ਤਰੀਕੇ ਨਾਲ ਇਹਨੂੰ ਡਿਜ਼ਾਈਨ ਆਪਾਂ ਕਹਿ ਸਕਦੇ ਡਿਜ਼ਾਈਨ ਕੀਤਾ ਗਿਆ। ਛੋਟੇ ਛੋਟੇ ਕਮਰੇ ਬਣਾਏ ਗਏ ਆ ਤੇ ਇਹਨਾਂ ਕਮਰਿਆਂ ਦੇ ਵਿੱਚ ਆਪਾਂ ਜਾ ਨਹੀਂ ਸਕਦੇ ਕਿਉਂਕਿ ਇਹ ਲੌਕ ਵਗੈਰਾ ਕੀਤੇ ਹੋਏ, ਨਹੀਂ ਤਾਂ ਤੁਹਾਨੂੰ ਕਮਰਾ ਵੀ ਆਪਾਂ ਦਿਖਾ ਦਿੰਦੇ ਅੰਦਰੋਂ ਖੋਲ ਕੇ।
ਚਾਬੀ ਲਿਆਉਣੀ ਪੈਣੀ, ਦਿਖਾ ਦਿੰਦੇ ਤੁਹਾਨੂੰ, ਕੋਈ ਗੱਲ ਨਹੀਂ।
ਹੈਂ ਚਾਬੀ, ਹਾਂ ਚਾਬੀ ਵੀ, ਯਾਨੀ ਕਿ ਆਹ ਕਿੰਨ ਕਿੰਨੇ ਨੰਬਰ ਦਾ ਨਟ ਲੱਗਾ ਇਹ ਦੇਖ ਤੂੰ।
ਨਟ ਖੋਲ ਕੇ ਦਿਖਾ ਦਿੰਦੇ, ਨਹੀਂ ਤੇ ਜੱਗੀ ਨੂੰ ਉੱਪਰ ਦੀ ਵਾੜ ਦਿੰਦੇ ਆ।
ਹੈਂ ਪਰਸਨਲ ਆਪਦੀਆਂ ਘਰੋਂ ਹੀ ਚਾਬੀਆਂ ਤੁਹਾਨੂੰ
ਪਰਸਨਲ ਚਾਬੀਆਂ ਲਿਆਉਣੀਆਂ ਪੈਣੀਆਂ ਘਰੋਂ।
ਉਹ ਨਹੀਂ ਨਹੀਂ ਤੇ ਜੱਗੀ ਨੂੰ ਉੱਪਰ ਦੀ ਵਾੜ ਦਿੰਦੇ ਆ, ਤੇ ਉੱਪਰ ਦੀ ਜਗ੍ਹਾ ਹੈਗੀ ਆ।
ਲਿਆਉਣੀਆਂ ਪੈਣੀਆਂ, ਨਹੀਂ ਤੇ ਫਿਰ ਉਹਦੇ ਵਿੱਚੋਂ ਦੀ ਜਾਣਾ ਪੈਣਾ ਆ। ਹੈਂ ਤੇ ਬਾਕੀ ਆਹ ਘਾਹ ਘੂ ਜਿਹੜਾ ਆ ਵੱਢਦੇ ਵੁੱਢਦੇ ਹੋਣੇ ਆ, ਬਾਕੀ ਪਾਰਕ ਟਾਈਪ ਬਣਾ ਰੱਖਿਆ ਸਾਰਾ। ਤੇ ਉਹ ਵੀ ਇੱਕ ਜਗ੍ਹਾ ਬਣੀ ਹੋਈ ਆ, ਉੱਥੇ ਵੀ ਆਪਾਂ ਚੱਲਾਂਗੇ।
ਆਈਡੀ ਲੈਂਦੇ ਕੋਈ ਵੀ ਇੱਕ ਬੰਦੇ ਦੀ, ਉਹ ਵੀ ਦੱਸ ਦਿਓ ਉਹਨਾਂ ਨੂੰ।
ਉੱਥੇ ਕਹਿੰਦੇ ਵੀ ਹਾਂ ਉੱਥੇ ਮਸਜਿਦ ਬਣੀ ਹੋਈ ਆ ਮੈਨੂੰ ਲੱਗਦਾ, ਤੇ ਜਿਸ ਤਰ੍ਹਾਂ ਵੀ ਮੁਸਲਮਾਨ ਕਾਲ ਦੇ ਵਿੱਚ ਬਣੀ ਹੋਈ ਆ ਤੇ ਆਪਣੀ ਨਮਾਜ਼ ਵਗੈਰਾ ਪੜ੍ਹਦੇ ਹੋਣੇ ਉੱਥੇ ਬਹਿ ਕੇ। ਬਾਕੀ ਇੱਕ I D ਲੱਗਦੀ ਹੈ ਤੁਹਾਡੀ, I D ਮਤਲਬ ਕਿ ਐਂਟਰੀ ਤੇ ਕਿ ਜਿੰਨੇ ਬੰਦੇ ਆਏ ਹੋ ਤੁਸੀਂ ਉਹਨਾਂ ਦੇ ਵਿੱਚੋਂ ਕਿਸੇ ਇੱਕ ਬੰਦੇ ਦੀ I D ਦੇ ਦਿਓ ਤਾਂ ਤੁਹਾਨੂੰ ਇੱਥੇ ਆਸਾਨੀ ਨਾਲ ਐਂਟਰੀ ਮਿਲ ਜੂਗੀ। ਆਹ ਕਮਰਾ ਵੱਡਾ ਆ ਬਾਈ, ਆਹ ਦੇਖੋ,
ਬਾਕੀ
ਇਹ ਇਹ ਸਪੈਸ਼ਲ ਬਣਵਾਇਆ ਆਪਾਂ।
ਇਹ ਸਪੈਸ਼ਲ ਬਣਵਾਇਆ ਮੈਂ ਕਹਿ ਕੇ।
ਸਾਰੀ ਬਾਉਂਡਰੀ ਦੇ ਵਿੱਚ ਇਦਾਂ ਦੇ ਹੀ ਕਮਰੇ ਨੇ ਨਾ ਟੋਟਲੀ।
ਸਾਰੀ ਬਾਉਂਡਰੀ 'ਚ ਇਸ ਤਰ੍ਹਾਂ ਦੇ ਹੀ ਕਮਰੇ ਆ ਟੋਟਲੀ।
ਹਾਂ, ਇਦਾਂ ਦੇ ਛੋਟੇ ਛੋਟੇ ਕਮਰੇ ਬਣੇ।
ਹਾਂ
ਅੱਗੇ ਵਾ
ਬਾਕੀ ਹੋ ਇੱਦਾਂ ਦੀਆਂ ਅਸੀਂ ਚੀਜ਼ਾਂ ਨਾ
ਉਹ ਅੱਗੇ ਚੇਂਜਿੰਗ ਰੂਮ ਲੱਗਦਾ ਮੈਨੂੰ।
ਮੈਂ ਕੈਮਰਾ ਅੰਦਰ ਤਾਂ ਪਾ ਕੇ ਦੇਖਿਆ ਕਿੱਦਾਂ
ਹੈਂ,
ਅੱਗੇ ਅੱਗੇ ਅੰਦਰ ਚੇਂਜਿੰਗ ਰੂਮ ਆ।
ਦੇਖ ਯਾਰ, ਕਿੱਡਾ ਨਾ ਐਦਾਂ ਬਣਾ ਰੱਖਿਆ, ਕਿੰਨਾ ਸੋਹਣਾ ਬਣਾ ਰੱਖਿਆ।
ਉਹ ਦੇਖੋ ਬਹੁਤ ਸੋਹਣਾ ਬਣਾ ਰੱਖਿਆ ਆ, ਨਾਨਕਸ਼ਾਹੀ ਇੱਟ ਲੱਗੀ ਹੋਈ ਹੈ ਸਾਰੀ।
ਵਧੀਆ ਯਾਰ।
ਮਾਸਟਰਾ ਫੋਨ ਨਾ ਅੰਦਰ ਰੋੜਦੀ ਮੇਰਾ।
ਆਹ ਪੌੜੀਆਂ ਵੀ ਜਾਂਦੀਆਂ ਉੱਪਰ, ਪਰ ਇਹਨਾਂ ਨੇ ਲੋਕ ਲਾਇਆ ਹੋਇਆ ਯਾਰ।
ਹਾਂ ਬਸ ਮਤਲਬ ਵੀ ਤੁਸੀਂ ਇਹਦੇ ਵਿੱਚ ਵਿੱਚ ਹੀ ਘੁੰਮ ਸਕਦੇ ਹੋ, ਉੱਪਰ ਨਹੀਂ ਜਾ ਸਕਦੇ ਹੈਗੇ।
ਬਾਕੀ ਕੈਮਰਾ ਨਹੀਂ ਅੰਦਰ ਜਾਂਦਾ।
ਤੇ ਸੋਹਣੀ ਬਣਾ ਰੱਖੀ ਆ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ। ਤੇ ਇਹਨੂੰ ਮੈਨੂੰ ਲੱਗਦਾ ਦੁਬਾਰਾ ਰੈਨੋਵੇਟ ਵੀ ਕੀਤਾ ਗਿਆ ਹੋਊਗਾ, ਹਨਾ ਹਨਾ ਇਹਨੂੰ ਦੁਬਾਰਾ ਰੈਨੋਵੇਟ ਕੀਤਾ ਗਿਆ ਹੋਊਗਾ ਕਿਤੇ ਨਾ।
ਦੁਬਾਰਾ ਕੀਤਾ ਹੋਊਗਾ ਯਾਰ, ਇਦਾਂ ਨਹੀਂ ਕੋਈ ਸਾਂ, ਬਾਕੀ ਸੰਭਾਲ ਕੀਤੀ ਹੋਈ ਹੈ।
ਹਾਂ ਕਿਉਂਕਿ ਇਸ ਤਰ੍ਹਾਂ ਬਹੁਤ ਪੁਰਾਣੇ ਟਾਈਮ ਦੀ ਸੋਲਾਂ ਸੌ ਚਾਲੀ ਦੇ ਵਿੱਚ ਬਣੀ ਹੋਈ ਹੈ ਇਹ,
ਇਹਦੀ ਸੰਭਾਲ ਕੀਤੀ ਹੋਈ ਹੈ ਯਾਰ।
ਆਸ਼ਕ ਬੰਦੇ ਨਾਂ ਵੀ ਲਿਖੇ ਹੋਏ ਇੱਥੇ ਕਈਆਂ ਦੇ।
ਸੋਲਾਂ ਸੌ ਚਾਲੀ ਈਸਵੀ ਦੇ ਵਿੱਚ ਬਣੀ ਹੋਈ ਹੈ ਇਹ। ਤੇ ਸੋਲਾਂ ਸੌ ਚਾਲੀ ਤੋਂ ਬਾਅਦ ਹੁਣ ਤੱਕ ਦੇਖ ਲਓ ਵੀ।
ਆਹ ਦੇ ਨੂੰ
ਹਾਂ ਇੱਧਰ ਆ ਵੇਖੋ, ਇਸ ਤਰ੍ਹਾਂ ਮਜ਼ਾਰ ਵੀ ਬਣੀ ਹੋਈ ਹੈ, ਇਹਨੂੰ ਵੀ ਨਾਨਕਸ਼ਾਹੀ ਇੱਟ ਹੀ ਲੱਗੀ ਹੋਈ ਹੈ, ਪੁਰਾਣੇ ਟਾਈਮ ਦੀ ਹੀ ਹੈ, ਕਵਰ ਹੋਊਗੀ ਕਿਸੇ ਦੀ। ਰਾਹ ਦੇਖੋ ਕਿੱਦਾਂ ਕਿੰਨੀ ਸੋਹਣੀ ਕਟਿੰਗ ਕਰਕੇ ਹੈ ਨਾ ਕਿੱਦਾਂ
ਤੇ ਕਟਿੰਗ
ਉਹ ਨਹੀਂ ਨਹੀਂ, ਇਹ
ਕੀਤੀ ਹੋਈ ਹੈ।
ਨਹੀਂ ਇਹ ਬਾਈ ਇਹ ਡਿੱਗ ਗਿਆ।
ਕਟਿੰਗ ਨਹੀਂ ਗੀ, ਇਹ ਨਾ ਇੱਥੋਂ ਡੈਮੇਜ ਹੋਇਆ ਹੋਇਆ ਤੇ ਟੁੱਟਿਆ ਹੋਇਆ।
ਨਹੀਂ ਨਹੀਂ ਯਾਰ,
ਆਹ ਦੇਖ, ਸਾਰਾ ਇੱਕੋ ਜਿਹਾ ਉਹ ਡਿੱਗਾ ਵਾ, ਦੇਖ
ਉਹ ਡਿੱਗਾ ਏ।
ਹਾਂ ਮੈਨੂੰ ਐ ਹਾਂ ਸਹੀ ਗੱਲ ਆ, ਡੈਮੇਜ ਹੋਇਆ ਹੋਇਆ, ਟੁੱਟਾ ਹੋਇਆ ਲੱਗਦਾ ਇੱਥੋਂ ਨਾ, ਪਰ ਫਿਰ ਵੀ ਲੱਗਦਾ ਨਹੀਂ।
ਇੱਥੇ ਵੀ ਕਮਰਾ ਸੀ, ਇਹ ਡੈਮੇਜ ਹੋ ਕੇ ਡਿੱਗਿਆ ਹੋਇਆ।
ਦੇਖ ਯਾਰ ਕਿੱਦਾਂ ਕਟਿੰਗ ਕਰਕੇ ਤੇ ਐ ਵਧੀਆ ਤਰੀਕੇ
ਹਾਂ,
ਡਿਜ਼ਾਈਨ ਹੀ ਬਣਾਤਾ ਉਹਨਾਂ ਨੇ।
ਫਿਰ ਉਸ ਤਰੀਕੇ ਨਾਲ ਕੱਟ ਕੇ ਡਿਜ਼ਾਈਨ ਹੀ ਬਣਾਤਾ ਇਹਦਾ।
ਨਾਲ ਡਿਜ਼ਾਈਨ ਹੀ ਕਰਤਾ ਹਨਾ ਇਹਨੂੰ। ਹੂੰ ਦੇਖਣ ਵਾਲੀ ਚੀਜ਼ ਆ, ਤੁਸੀਂ ਆ ਸਕਦੇ ਹੋ ਇੱਥੇ ਘੁੰਮਣ ਫਿਰਨ ਲਈ, ਕੋਈ ਚੱਕਰ ਨਹੀਂ।
ਬਟ ਅੱਜ ਅੱਜ ਦੇ ਮੌਸਮ ਦੇ ਵਿੱਚ ਵਧੀਆ, ਕਿਉਂਕਿ ਅੱਜ ਥੋੜਾ ਬੱਦਲ ਵੀ ਨੇ ਤੇ ਨਜ਼ਾਰਾ ਆ ਰਿਹਾ ਦੇਖਣ ਦਾ।
ਹਾਂ ਅੱਜ ਸਵੇਰ ਦਾ ਅਸੀਂ ਮੀਂਹ 'ਚ ਘਿਰੇ ਹੋਏ ਆ, ਅਸੀਂ ਸਵੇਰ ਦੇ ਘੱਟੋ ਘੱਟ ਘਰੋਂ ਸੱਤ ਵਜੇ ਦੇ ਚੱਲਣ ਲੱਗੇ ਹੋਏ ਆ ਤੇ ਕਰਦੇ ਕਰਦੇ ਅਸੀਂ ਘਰੋਂ ਬਾਰਾਂ
ਉਹ ਸਾਹਮਣੇ ਦੇਖ ਯਾਰ, ਸਾਹਮਣੇ ਕਿੰਨਾ ਘੈਂਟ ਵਿਊ ਜੱਗੀ।
ਸਨੈਪਚੈਟ ਪਾ ਦੀ ਫਿਰ।
ਵਜੇ ਨਿਕਲੇ ਆ।
ਉਹ ਸਾਹਮਣੇ ਸਾਹਮਣੇ ਕਿੰਨਾ ਵਧੀਆ ਵਿਊ ਆ ਰਿਹਾ।
ਉਹ ਇੱਕ ਨੰਬਰ ਗੇਟ ਆ, ਮਤਲਬ ਕਿ ਇੱਕ ਐਂਟਰੀ ਗੇਟ ਦੀ ਉਹ ਆ ਇੱਕ।
ਆਪਾਂ ਜੱਗੀ ਦੇ ਵਿਆਹ ਦੀ ਪ੍ਰੀ ਵੈਡਿੰਗ ਇੱਥੇ ਕਰਾਂਗੇ।
ਹਾਂ ਆਹੋ ਹੋਰ ਨਹੀਂ ਕੁਛ।
ਹਾਂ, ਆਪਾਂ ਇੱਥੇ ਸ਼ੂਟ ਕਰਕੇ ਜਾਵਾਂ ਜੱਗੀ, ਟੈਨਸ਼ਨ ਨਹੀਂ ਲੈਣੀ।
ਨਹੀਂ, ਸ਼ੂਟਿੰਗ ਵਗੈਰਾ ਵਾਸਤੇ ਵਧੀਆ ਇਹ,
ਨਹੀਂ ਜੱਗੀ ਦੇ
ਹਾਂ
ਬਹੁਤ ਵਧੀਆ ਜਗ੍ਹਾ।
ਆਪਾਂ ਸ਼ੂਟ ਹੀ ਇੱਥੇ ਕਰਨਾ ਯਾਰ। ਜੱਗੀ, ਤੇਰੇ ਵਿਆਹ ਦੀ ਸ਼ੂਟਿੰਗ ਇੱਥੇ ਕਰਨੀ।
ਤੇ ਆਹ ਵੇਖੋ ਬਈ ਕਟਿੰਗ ਵੀ ਹੋ ਰਹੀ ਆ, ਤੁਸੀਂ ਕਹਿੰਦੇ ਕਟਿੰਗ ਨਹੀਂ ਹੋ ਰਹੀ, ਇਹ ਘਾਹ ਨੂੰ ਕੱਟਿਆ ਜਾਊਗਾ ਪੂਰੀ ਐ ਵਧੀਆ।
ਡੰਗਰਾਂ ਨੂੰ ਪਾਇਆ
ਨਹੀਂ, ਮੇਨਟੇਨੈਂਸ ਵਗੈਰਾ ਤਾਂ ਹੁੰਦੀ ਰਹਿੰਦੀ ਹੈ ਰੈਗੂਲਰ।
ਇਹ ਮੈਨੂੰ ਲੱਗਦਾ ਮੈਨੂੰ ਲੱਗਦਾ ਡੰਗਰਾਂ ਲਈ ਵੱਢ ਕੇ ਲੈ ਗਏ ਘਾਹ, ਦੇਖੀ ਹੈ ਹੈ।
ਉਹ ਇਦਾਂ ਹੀ ਆ, ਪਿੰਡਾਂ ਵਾਲੇ ਲੈ ਜਾਂਦੇ ਯਾਰ, ਲਾਗੇ ਪਿੰਡ ਆ, ਲੈ ਜਾਂਦੇ।
ਅੱਛਾ ਮਤਲਬ ਕਿ ਪਿੰਡਾਂ ਵਾਲੇ ਵੱਢ ਕੇ ਲੈ ਜਾਂਦੇ ਆ। ਚੱਲ ਵਧੀਆ ਪੱਠੇ ਹੁੰਦੇ ਆ। ਹੈ ਹੈ ਅਮਨ, ਮੈਂ ਕਿਹਾ ਵਧੀਆ ਪੱਠੇ ਹੁੰਦੇ ਆ ਵਿੱਚ।
ਨਾਲੇ ਸਫਾਈ ਦੀ ਸਫਾਈ ਹੋ ਜਾਂਦੀ।
ਵਧੀਆ ਵਧੀਆ ਸਭ ਠੀਕ
ਆਹੋ ਬਾਕੀ ਸਾਰੇ ਹੀ ਇਦਾਂ ਟੋਟਲੀ ਕਮਰੇ ਹੀ ਬਣੇ ਹੋਏ ਆ, ਕਮਰੇ ਵੀ ਲਗਭਗ ਲਾ ਲਓ ਵੀ ਹੈ।
ਯਾਰ, ਸੇਮ ਆ ਬਾਕੀ ਸਾਰਾ ਕੁਝ ਹੈਗਾ ਤਾਂ ਸਾਰਾ ਕੁਝ ਸੇਮ ਹੀ ਆ, ਕੋਥੋਂ ਅਲੱਗ ਵਾ ਦਿਖਾਉਣ ਵਾਲਾ ਵਾ।
ਹਾਂ ਬਸ ਉਹ ਮਤਲਬ ਕਿ ਲਾ ਲਓ ਵੀ ਉਹ ਹੋ ਗਿਆ ਇੱਕ ਗੇਟ ਹੋ ਗਿਆ, ਜਾਂ ਬਾਕੀ ਆ ਛੋਟੇ ਛੋਟੇ ਕਮਰੇ ਬਣੇ ਹੋਏ ਆ। ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਜਿਹੜੀਆਂ ਫੌਜਾਂ ਵਗੈਰਾ ਆਉਂਦੀਆਂ ਸੀਗੀਆਂ ਤੇ ਉਹ ਇੱਥੇ ਰਿਹਾਇਸ਼ ਵਗੈਰਾ ਕਰਦੀਆਂ ਸੀਗੀਆਂ, ਯਾਨੀ ਕਿ ਅੱਗੇ ਜਦੋਂ ਜਾਣਾ ਹੁੰਦਾ ਸੀ ਰੈਸਟ ਰੁਸਟ।
ਯਾਰ ਪਹਿਲੀਆਂ ਚ ਦਿਲ ਇਦਾਂ ਹੁੰਦੇ ਹੋਣਗੇ ਨਾ ਘਰ ਘੁਰ ਸਾਰਿਆਂ ਦੇ।
ਹੂੰ ਸਾਰੇ ਦੇਖ ਲੈ ਯਾਰ ਕਿੰਨੇ ਸੋਹਣੇ ਤਰੀਕੇ ਨਾਲ ਬਣਾ ਰੱਖਿਆ।
ਉਦਾਂ ਵਧੀਆ ਸੀ ਨਾ ਉਦਾਂ। ਇੱਕ ਚੀਜ਼ ਨੋਟ ਕੀਤੀ ਜੱਗੀ ਭਾਈ ਤੂੰ?
ਆਹ ਦੇਖ ਬਈ, ਵਾਸ਼ਰੂਮ ਵੀ ਬਣਾ ਰੱਖਿਆ ਉਹਦੇ ਉੱਤੇ ਲਿਖਿਆ।
ਹੈ ਜੱਗੀ ਭਾਜੀ, ਮੈਂ ਕਹਿੰਦਾ ਇੱਕ ਚੀਜ਼ ਨੋਟ ਕੀਤੀ, ਉਦਾਂ ਲੋਕੀ ਹੁਣ ਉਦਾਂ ਕਹਿੰਦੇ ਵੀ ਅਸੀਂ ਕੋਠੀਆਂ ਵੱਡੀਆਂ 'ਚ ਰਹੀਏ, ਵਿਆਹੁਣ ਲੱਗੇ ਕੋਠੀਆਂ ਦੀ ਜੋ ਪ੍ਰੀ ਵੈਡਿੰਗ ਕਰਨੀ ਹੁੰਦੀ ਆ ਉਦੋਂ ਟੁੱਟੇ ਜਿਹੇ ਘਰ 'ਚ ਜਾਣਗੇ ਉਦੋਂ।
ਹਾਂ ਹਾਂ ਆਹੋ, ਟੁੱਟੇ ਜੇ ਘਰ ਚ ਕਰਨੀ ਆ ਜੀ ਪ੍ਰੀ ਵੈਡਿੰਗ। ਸਹੀ ਗੱਲ ਆ,
ਕਹਿਣਾ ਪੁਰਾਣੀ
ਉਦੋਂ ਪੁਰਾਣੀਆਂ ਚੀਜ਼ਾਂ ਲੱਭਦੇ।
ਪ੍ਰੀ ਵੈਡਿੰਗ ਕਰਨ ਲਈ ਲੋਕੀ ਨਾ ਪੁਰਾਣੀਆਂ ਚੀਜ਼ਾਂ ਲੱਭਦੇ ਆ ਵੀ ਪੁਰਾਣੀ ਚੀਜ਼, ਤੇ ਕੋਠੀਆਂ ਪਾਉਣੀਆਂ ਦਸ ਦਸ ਮੰਜ਼ਲੀ ਹੈ।
ਪੁਰਾਣੀਆਂ ਚੀਜ਼ਾਂ ਲੱਭਦੇ ਉਦੋਂ ਓਲਡ, ਉਦੋਂ ਕਹਿੰਦੇ ਓਲਡ is gold. ਕੋਠੀਆਂ ਸਹੀ ਗੱਲ ਨਹੀਂ, ਦਸ ਮੰਜ਼ਲੀ ਜ਼ਿਆਦੀਆਂ ਨਹੀਂ ਹੋ ਗਈਆਂ?
ਹਾਂ ਤੇ
ਮੰਜ਼ਲੀ ਕੋਠੀ ਕਿਹੜੀ
ਦਸ ਮੰਜ਼ਲੀ
ਨਾ
ਹੁੰਦੀ ਹੈ?
ਮਾਮਾ ਕੌਣ?
ਚੱਲ ਜੇ ਵਾਲੀਆਂ ਨਹੀਂ, ਤਿੰਨ ਮੰਜ਼ਲੀ ਤਾਂ ਪਾਉਂਦੇ ਹੀ ਆ, ਚੌਥੀ ਮੰਜ਼ਲ ਤੇ ਟੈਂਕੀ ਰੱਖੀ ਹੁੰਦੀ ਆ, ਚਾਰ ਤਾਂ ਹੋ ਗਈਆਂ ਨਾ।
ਹਾਂ ਤਿੰਨ, ਹਾਂ
ਹੈ ਹਾਂ
ਤੂੰ ਦਸ ਮਛਲੀ ਗਈ ਆ ਨਾ।
ਕਿਉਂਕਿ ਮੈਂ ਨਾਲ ਦੀ ਦਾ ਕਿਹਾ ਸੀ ਨਾ ਕੋਠੀ ਦਾ ਇੱਕ ਦਾ, ਪੰਜ ਹੋ ਗਈਆਂ ਨਾ, ਪੰਜ ਪੰਜ।
ਆਹੋ। ਤੇ ਆਹੀ ਚੀਜ਼ ਆ ਸਾਰੀ। ਇਹ ਆ ਗਿਆ ਦੂਸਰਾ ਗੇਟ, ਯਾਨੀ ਕਿ ਦੂਜੇ ਗੇਟ ਥਾਣੀ, ਜਿਹੜੇ ਥਾਣੀ ਇੱਕ ਤਾਂ ਆਪਾਂ ਉਧਰ ਐਂਟਰੀ ਕਰ ਲਈ, ਇਹ ਦੂਸਰਾ ਗੇਟ ਆ। ਸੇਮ ਗੇਟਾਂ ਦੀ ਜਿਹੜੀ ਉਹ ਬਣੀ ਹੋਈ ਆ ਬਣਾਵਟ ਆ, ਉਹ ਸੇਮ ਆ ਦੋਨਾਂ ਦੀ। ਤੇ ਥੱਲੇ ਵੀ ਇੱਟਾਂ ਲੱਗੀਆਂ ਹੋਈਆਂ ਆ, ਕੋਈ ਗਾਰਾ ਗੂਰਾ ਨਹੀਂ ਹੈਗਾ।
ਇੱਥੋਂ ਸਾਰੀ ਸ਼ੂਟਿੰਗ ਹੋਈ ਆ ਫਿਲਮ ਦੀ ਉਹਦੀ ਕੈਰੀ ਔਨ ਜੱਟਾ ਦੀ। ਤੇ ਤੇ
ਇੱਥੇ ਵੀ ਸ਼ੂਟਿੰਗ ਹੋਈ ਆ ਫਿਲਮ ਦੀ?
ਹਾਂ,
ਹਾਂ ਹਾਂ
ਆਹੋ, ਉਹੀ ਮਰੀ ਜਾਂਦਾ
ਗਾਣਾ ਇੱਥੇ ਸ਼ੂਟ ਕੀਤਾ
ਇੱਥੇ ਸ਼ੂਟ ਕੀਤਾ ਗਾਣਾ ਜਿਹਾ
ਹੈਂ। ਅੱਛਾ,
ਆ ਨਾਲ ਕਣਕਾਂ ਦੇ ਵਿੱਚ ਫਿਰਦਾ।
ਆ, ਕਣਕਾਂ ਕੁਣਕਾਂ ਚ ਤੁਰੇ ਫਿਰਦੇ ਸੀ ਐਵੇਂ।
ਇਹ ਦੇਖੋ ਇੱਕ ਗੇਟ ਇਹ ਵਾ, ਗੇਟ ਦਿਖਾ ਮਾੜਾ ਜਿਹਾ, ਇਹ ਵੀ ਪੁਰਾਣਾ।
ਚਲ ਆ ਜਾ ਮਾੜਾ ਮਾੜਾ। ਇੱਥੇ ਪਿੱਛੇ ਜਿੱਦਾਂ ਕਿ ਇਹ ਝੀਲ ਲੰਘ ਰਹੀ ਹੈ ਇੱਕ ਬਹੁਤ ਵਧੀਆ।
ਆਹੋ,
ਨੈਚੁਰਲ ਚੀਜ਼ ਆ ਯਾਰ ਇਹ। ਲੈ ਹੱਸੀ ਹੱਸਣ ਵਾਲੀ ਗੱਲ ਨਹੀਂ,
ਕਿਹੜੀ ਝੀਲ ਆ? ਹੈਂ,
ਝੀਲ ਦਾ ਨਹੀਂ, ਵੈਸੇ ਖੇਤ ਹੀ ਨੇ,
ਨੈਚੁਰਲ ਚੀਜ਼।
ਮੈਂ ਉਦਾਂ ਗਿੱਪੀ ਗਰੇਵਾਲ ਨੂੰ, ਜੱਗੀ ਨੂੰ ਪੈਸੇ ਦੇਣੇ ਚਾਹੀਦੇ, ਇਹਨਾਂ ਨੇ ਪ੍ਰਮੋਸ਼ਨ ਕਰਤੀ ਉਹਦੀ ਹੈ।
ਮੈਂ ਉਹ ਗਿੱਪੀ ਗਰੇਵਾਲ ਉਹਨਾਂ ਦੀ ਪ੍ਰਮੋਸ਼ਨ ਕਰਤੀ ਆਪਾਂ। ਪਿੱਛੇ ਬਸ ਬਾਕੀ ਬੈਕਗ੍ਰਾਉਂਡ ਜਿਹੜਾ ਖਾਲੀ ਆ, ਪਲੇਨ ਹੀ ਆ ਏਰੀਆ।
ਪਲੇਨ ਹੀ ਹੈ ਵੈਸੇ ਤਾਂ।
ਤੇ
ਝੀਲ ਵੀ ਇੱਕ
ਉਹ ਪਿੱਛੇ ਆ ਕਾਲੀ ਪਈ ਆ।
ਆਹੋ, ਉਹ ਇੱਕ ਵਿਚਾਲੇ ਜਗ੍ਹਾ ਬਣੀ ਹੋਈ ਆ, ਉੱਥੇ ਵੀ ਚੱਲਦੇ ਆ।
ਇੱਥੋਂ ਇੱਥੋਂ ਦਿੱਲੀ ਵਾਲਾ ਲਾਲ ਕਿਲ੍ਹਾ ਨਹੀਂ ਲੱਗਦਾ ਦੇਖਣ ਨੂੰ? ਦੇਖੀ, ਮੈਂ ਕਹਿੰਦਾ ਇੱਥੇ ਦਿੱਲੀ ਵਾਲਾ ਲਾਲ
ਉਹ ਤੇਰੇ ਬੂਟ ਪਏ, ਉਹ ਦੇਖ ਓਏ। ਹੈਂ,
ਸਾਹਮਣੇ ਸਾਹਮਣੇ ਲਾਲ ਕਿਲ੍ਹਾ ਹੀ ਲੱਗਦਾ ਨਾ।
ਕਿਲ੍ਹਾ ਨਹੀਂ ਲੱਗਦਾ?
ਸਹੀ ਗੱਲ ਆ। ਉਹ ਉੱਥੇ ਐਂ ਦੀ ਘੁੰਮ ਕੇ ਜਾਣਾ ਕਿ ਇੱਧਰ ਦੀ ਚੱਲੀਏ?
ਲੋਕੇਸ਼ਨ ਭਾਈ ਦਿੱਲੀ ਦੀ, ਕਹਿਣਾ ਦਿੱਲੀ ਆ ਗਈ।
ਐਂ ਦੀ ਚੱਲਦੇ ਆ ਜਾਓ।
ਹੈਂ, ਉਹ ਸਾਰੀ ਸੇਮ ਹੀ ਆ ਇੱਧਰ ਤਾਂ।
ਐਂ ਨਹੀਂ ਜਾਣਾ, ਰੁਕ ਜਾ ਇੱਕ ਮਿੰਟ।
ਤੇ ਇਹਦੀ ਤੁਸੀਂ ਨਾ ਲੋਕੇਸ਼ਨ ਲਾ ਕੇ ਗੂਗਲ ਤੇ ਲੋਕੇਸ਼ਨ ਲਾ ਕੇ ਲੋਕੇਸ਼ਨ ਤੇ ਸਹੀ ਹੈ ਪਹੁੰਚਦਾ ਬੰਦਾ ਇੱਥੇ ਨਾ,
ਬਿਲਕੁਲ,
ਹਾਂ ਹਾਂ ਹਾਂ, ਬਹੁਤ
ਹਨਾ?
ਆਪਾਂ ਲੋਕੇਸ਼ਨ ਲਾ
ਵਧੀਆ।
ਮਤਲਬ
ਕੇ ਆਏ ਆ ਤਾਂ
ਨਾਲੇ ਨਕੋਦਰ ਦੇ
ਕਿ ਲੋਕੇਸ਼ਨ
ਐਗਜ਼ੈਕਟ ਪਹੁੰਚੇ ਆ।
ਲਾਗੇ ਆ, ਨਕੋਦਰ ਮਲਸੀਆਂ ਦੇ ਲਾਗੇ।
ਆਪਾਂ ਲੋਕੇਸ਼ਨ ਲੋਕੇਸ਼ਨ ਕੀ ਭਰੀ ਸੀਗੀ? ਹੈਂ, ਆਪਾਂ ਲੋਕੇਸ਼ਨ ਕੀ ਜਹਾਂਗੀਰ ਦੀ ਹਵੇਲੀ ਭਰੀ ਸੀ,
ਜਹਾਂਗੀਰ ਦੀ ਹਵੇਲੀ ਭਰਿਆ ਸੀ ਸ਼ਾਇਦ ਨਾ।
ਹਾਂ ਜਹਾਂਗੀਰ
ਜਹਾਂਗੀਰ ਦੀ ਹਵੇਲੀ। ਵੈਸੇ ਜੇ ਆਪਾਂ ਪ੍ਰੋਪਰ ਐਡਰੈਸ ਦੱਸਣਾ ਹੋਵੇ ਕਿੱਥੇ ਆ, ਦੱਸੋ ਬਈ। ਮਾਸਟਰ ਜੀ ਮਾਈਕ ਲਾਓ ਮਾੜੇ ਬੰਦੇ ਦੇ।
ਯਾਰ, ਜੇ ਤਾਂ ਮਲਸੀਆਂ ਵੱਲੋਂ ਆਉਂਦੇ ਆ, ਅਗਲੇ ਵੱਲ ਦੀ ਆ ਕੇ ਤੇ ਆਪਾਂ ਤੁਸੀਂ ਮਲਸੀਆਂ ਤੋਂ ਲੋਕੇਸ਼ਨ ਲਾ ਲਓ ਜਹਾਂਗੀਰ ਦੀ, ਜਹਾਂਗੀਰ
ਹਾਂ,
ਜੇ ਨਕੋਦਰੋਂ ਨੇ ਤਾਂ ਵੀ ਤੁਹਾਨੂੰ ਨੇੜੇ ਆ।
ਹਾਂ ਨਕੋਦਰੋਂ ਵੀ ਨੇੜੇ।
ਮਤਲਬ ਨਕੋਦਰ ਆ ਕੇ ਤੁਸੀਂ ਜਹਾਂਗੀਰ ਦੀ ਹਵੇਲੀ ਦੀ ਲੋਕੇਸ਼ਨ ਲਾ ਲਓ ਬਾਹਰ।
ਯਾਰ ਪਹਿਲੀ ਗੱਲ ਤਾਂ ਜਿੱਥੋਂ ਮਰਜ਼ੀ ਲੋਕੇਸ਼ਨ ਲਾ ਲਓ, ਇਹਦੀ ਆ ਹੀ ਜਾਣੀ।
ਇਹ ਕਿਹੜਾ ਪਿੰਡ ਆ?
ਇਹ ਹੈਗਾ ਵਾ ਜਹਾਂਗੀਰ ਪਿੰਡ ਦਾ ਨਾਮ।
ਇਹ ਗਿੱਲਾਂ
ਹਾਂ ਜਹਾਂਗੀਰ
ਜਹਾਂਗੀਰੀ ਪਿੰਡ ਆ, ਜਹਾਂਗੀਰੀ ਪਿੰਡ ਆ ਵੈਸੇ।
ਗਿੱਲਾਂ 'ਚ ਹੀ ਆ,
ਗਿੱਲਾਂ ਦੇ ਕੋਲ ਆ।
ਤੇ ਬਾਕੀ ਮਤਲਬ ਕਿ ਵਧੀਆ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਆ ਸਾਰੀ, ਬਹੁਤ ਸੋਹਣੀ।
ਨਹੀਂ ਨਹੀਂ ਬਹੁਤ ਵਧੀਆ ਬਈ ਯਾਰ
ਬਾਕੀ ਅੱਜ ਕੁਛ ਵਿਊ ਵੀ ਬਹੁਤ ਸੋਹਣਾ ਆ ਰਿਹਾ ਆ।
ਵਿਊ ਅੱਜ ਯਾਰ। ਫਿਰ ਇਦਾਂ ਵਾ, ਫਿਰ ਤਾਂ ਹੀ ਤਾਂ ਤੁਹਾਨੂੰ ਮੈਂ ਲੈ ਕੇ ਆਇਆ ਅੱਜ।
ਇੱਥੋਂ ਜਾ ਕੇ ਫਿਰ ਆਪਾਂ ਵਾਪਸ ਉੱਧਰ ਹੀ ਘੁੰਮ ਜਾਂਗੇ, ਹਨਾ?
ਫਿਰ ਮੇਰਾ ਵੀਰ ਹੁਣ ਸ਼ੇਅਰ ਕਰ ਦਿਓ ਸਾਰੇ ਜਣੇ, ਬਾਅਦ ਚ ਇਹ ਕਹਿਣ ਵੀ ਸਾਡਾ ਵਲੌਗ ਵੀ ਵਿਊ ਨਹੀਂ ਆਏ ਹੈਗੇ।
ਆਹੋ ਸਹੀ ਗੱਲ ਆ।
ਇਹ
ਪਹਿਲਾਂ ਪਹਿਲਾਂ ਤੇ ਸਵੇਰ ਦੇ ਖਾਪੀ ਕਰੀ ਜਾਂਦੇ ਸੀ ਘਰੇ ਬੈਠੇ, ਇੱਥੇ ਜਾਣਾ ਉੱਥੇ ਜਾਣਾ। ਮੈਂ ਕਿਹਾ ਕਿਤੇ ਤਾਂ ਲੈ ਚੱਲੋ, ਕੁਛ ਤਾਂ ਦਿਖਾ ਲਿਆਓ ਸਾਨੂੰ। ਪਰ ਆ ਚਲੋ ਵੀ ਰੂਹ ਜੀ ਖੁਸ਼ ਹੋ ਗਈ, ਮਤਲਬ ਕਿ ਵਧੀਆ ਘੁੰਮਣ, ਵਧੀ ਅਲੱਗ ਜਿਹੀ ਚੀਜ਼ ਦੇਖਣ ਨੂੰ ਮਿਲੀ ਆ ਕੁਛ।
ਕੋਈ ਵਧੀਆ ਚੀਜ਼ ਅਲੱਗ ਦੇਖ ਕੇ
ਤੇ ਸਾਰੀ ਮੈਂ ਤੁਹਾਨੂੰ ਜਿੱਦਾਂ ਦੱਸਿਆ ਕਿ ਪੁਰਾਣੇ ਟਾਈਮ ਦੀ ਨਾਨਕਸ਼ਾਹੀ ਜਿਹੜੀ ਇੱਟ ਹੁੰਦੀ ਆ ਉਹ ਲੱਗੀ ਹੋਈ ਆ। ਤੇ ਹੁਣ ਆਪਾਂ ਇਹਦੇ ਇਹਦੇ ਅੰਦਰ ਚੱਲਦੇ ਆ, ਇਹ ਖੁੱਲ੍ਹਾ ਹੋਇਆ।
ਇੱਥੇ। ਹਾਂ, ਇੱਥੋਂ ਖੁੱਲਾ ਹੀ ਅੰਦਰੋਂ।
ਹਾਂ, ਇਹ ਅੰਦਰੋਂ ਦਿਖਾਉਂਦੇ ਆ ਤੁਹਾਨੂੰ।
ਆ ਜਾ, ਆ ਜਾ ਮੇਰਾ ਵੀ
ਓਏ ਹੋਏ ਹੋਏ, ਕਿਆ ਬਾਤ ਹੈ। ਆਹ ਦੇਖੋ, ਇੱਥੇ ਆ ਕੇ ਫੇਰ ਕੰਧਾਂ ਢੱਠ ਗਈਆਂ ਯਾਰ, ਮਿਹਨਤ ਲੱਗਿਆ ਅੰਦਰ ਕਮਰਾ ਹੋਊਗਾ।
ਕਮਰਾ ਆ, ਕਮਰੇ ਹੀ ਆ ਅੰਦਰ,
ਤੇ ਇਹ ਜਿੱਦਾਂ ਵੀ ਇੱਕ ਜਿਸ ਤਰ੍ਹਾਂ ਆਪਣੇ ਗੁਰਦੁਆਰੇ ਬਣੇ ਹੁੰਦੇ ਆ ਨਾ, ਇੱਦਾਂ ਵਿਚਾਲੇ ਬਣਿਆ ਹੋਇਆ ਵਾ ਮਸਜਿਦ ਟਾਈਪ। ਇੱਥੇ ਬਹਿ ਕੇ ਸ਼ਾਇਦ ਨਮਾਜ਼ ਵਗੈਰਾ ਪੜ੍ਹਦੇ ਹੋਣਗੇ ਉਹ, ਹਨਾ।
ਪਤਾ ਨਹੀਂ ਵੀ ਹੁਣ
ਹੋ ਸਕਦਾ ਇਹੀ ਚੀਜ਼ਾਂ ਹੋਣਗੀਆਂ, ਹੋਰ ਇੱਥੇ ਉਹਨਾਂ ਨੇ ਕੀ ਕਰਨਾ ਆ।
ਆ ਕੰਡੇ ਰੱਖੇ ਵੀ ਉੱਪਰ ਨਾ ਜਾਵੇ ਕੋਈ।
ਉੱਪਰ ਨਾ ਜਾਵੇ ਕੋਈ, ਉੱਪਰ ਜਾ ਕੇ ਕਰਨਾ ਵੀ ਕੀ ਆ। ਤੇਰੇ ਵਰਗੇ ਨੇ ਖਾਪੀ ਪਾਉਣੀ, ਖਲਾਰਾ ਹੀ ਪਾ ਕੇ ਜਾਣਾ ਆ
ਨਹੀਂ ਉਹ ਪਤਾ ਕਿੱਦਾਂ ਯਾਰ, ਉੱਪਰ ਪਤਾ ਕਾਹਦੇ ਨਹੀਂ ਜਾਣ ਦਿੰਦੇ ਹੈਗੇ, ਉਹ ਵੀ ਸਹੀ ਆਪਣੀ ਜਗ੍ਹਾ।
ਯਾਰ ਉੱਤੇ। ਹੂੰ ਹਾਂ,
ਹੁਣ ਬਿਲਡਿੰਗ ਹੈਗੀ ਪੁਰਾਣੀ,
ਥੋੜੇ ਆਉਂਦੇ, ਉਹ ਜਾਂਦੇ ਉੱਪਰ।
ਸਹੀ ਗੱਲ ਆ। ਪੁਰਾਣੀ ਬਿਲਡਿੰਗਾਂ ਨਾਲੇ ਕੀ ਪਤਾ ਕਿੱਥੋਂ ਟੁੱਟ ਜੇ। ਆਹ ਦੇਖ, ਇੱਥੇ ਹੈਗਾ ਅੰਦਰ ਜਾਣ ਲਈ ਆ ਵੀ ਜਗ੍ਹਾ, ਇੱਥੇ ਆਪਾਂ ਜਾ ਹੈਂ।
ਉਹੀ ਤਾਂ ਗੱਲ ਆ। ਆ ਇਹ ਕੀ ਲਿਖਿਆ ਹੋਇਆ ਲੋਕਾਂ ਨੇ, ਲੈ ਬਈ ਕਿਆ
ਆਹ ਦੇਖੋ, ਇੱਥੇ ਉਹੀ ਗੱਲ ਆ ਵੀ ਆ ਗਏ ਆ ਕੰਧਾਂ ਦੇ ਉੱਪਰ ਲਿਖ ਜਾਂਦੇ, ਲੈ ਦੱਸ।
ਇਹ ਚੀਜ਼ ਬਹੁਤ ਗਲਤ ਆ ਯਾਰ, ਐਵੇਂ ਜਿੱਦਾਂ ਮਤਲਬ ਕਿ ਕੀ ਤੇ ਲਿਖਣ ਨਾਲ ਕਿਹੜਾ ਜੋੜੀਆਂ ਬਣ ਜਾਂਦੀ, ਤੇ ਰੱਬ ਨੇ ਬਣਾਉਣੀਆਂ ਬਈ, ਸਿੱਧੀ ਜਿਹੀ ਗੱਲ ਆ।
ਉਹ ਉੱਪਰ ਐ ਛੱਤ। ਸਹੀ ਗੱਲ ਆ, ਇੱਦਾਂ ਲਿਖਣ ਨਾਲ ਨਾਲੇ ਨਾਲੇ ਘੁੰਮਣ ਫਿਰਨ ਵਾਲੀ ਜਗ੍ਹਾ ਤੇ ਲਿਖਣ ਨਾਲ ਕੀ ਬਣ ਜਾਊਗਾ ਤੁਹਾਡਾ ਯਾਰ।
ਇਹ ਤਾਂ ਜਿਹਦੇ ਸੰਜੋਗ ਆ ਨਾ, ਉਹੀ ਤੇ ਗੱਲ ਆ ਯਾਰ।
ਬਾਕੀ ਵਧੀਆ ਤਹਿਖਾਨੇ ਵੀ ਬਣੇ ਹੋਏ ਆ, ਦੇਖੋ ਥੱਲੇ ਸਮਾਨ ਸਮੂਨ ਰੱਖਣ ਲਈ, ਇੱਥੇ ਤੁਸੀਂ ਆਪਣੇ ਲਗੇਜ ਰੱਖ ਸਕਦੇ ਹੋ, ਹੈਂ ਹਨਾ।
ਆਹੋ ਲਗੇਜ ਰੱਖ ਸਕਦੇ ਆ ਫਿਰ ਜਦੋਂ ਤੱਕ ਆਇਆ ਕਰਨਾ ਪੰਜਾਬ, ਇੱਥੇ ਸਟੇ ਕਰਿਆ ਕਰਨਾ। ਤੇ
ਹਾਂ, ਜਦੋਂ ਪੰਜਾਬ ਆਇਆ ਕਰਨਾ ਇੱਥੇ ਸਟੇ ਕਰਿਆ ਕਰੋ, ਹੈਂ। ਇੱਧਰ ਵੀ ਹੈਂ ਮਸਜਿਦ ਹੀ ਬਣੀ ਹੋਈ ਆ, ਮੈਂ ਉਹੀ ਕਹਿ ਰਿਹਾ ਇਹ।
ਇਹ ਮਸਜਿਦ ਹੀ ਆ ਵਾਲਾ, ਇਹ ਮਸਜਿਦ ਆ
ਆ ਵੀ ਇੱਧਰ ਵੀ ਦੇਖੀ ਕਿੱਦਾਂ ਕੀ ਲੈ ਦੱਸ।
ਜੱਗੀ ਭਰਜਾਈ ਦਾ ਨਾਮ ਲਿਖ ਦੇ ਤੇ ਲਿਖਣਾ ਇੱਥੇ।
ਆਹੋ, ਹੋਰ ਨਹੀਂ ਕੁਛ। ਦੇਖੀ ਕਿੱਦਾਂ ਕੰਧਾਂ ਦੇ ਉੱਪਰ ਕਮਲੇ ਆ ਲੋਕੀ ਜਿਹੜੇ ਐ ਲਿਖ ਜਾਂਦੇ ਯਾਰ, ਹਨਾ। ਆ ਰੋਸ਼ਨਦਾਨ ਬਣਿਆ ਹੋਇਆ ਉਹਦੇ ਵਿੱਚ।
ਜੇ ਉਹਦਾ ਸੋਚਿਆ ਜਾਵੇ ਜੱਗੀ ਤਾਂ ਆਪਣਾ ਅੰਦਰ ਖੜੇ ਤੇ ਉੱਪਰ ਡਿੱਗ ਜਾਵੇ ਆਪਣੇ।
ਨਹੀਂ ਐ ਤਾਂ ਥੋੜਾ ਐ ਭਾਰਤ ਚੱਲੂਗੀ ਯਾਰ ਐ ਪਰ ਸਗੋਂ ਨਾ ਜਿਹੜੀਆਂ ਜਿਹੜੀਆਂ ਪੁਰਾਣੇ ਟਾਈਮ ਦੀਆਂ ਚੀਜ਼ਾਂ ਬਣੀਆਂ ਹੋਈਆਂ ਉਹ ਭਾਰ ਝੱਲ ਲੈਂਦੀਆਂ।
ਚੱਲ ਆ ਜਾਓ ਮੇਰਾ ਵੀਰ ਫੇ ਬਾਹਰ।
ਅੱਜ ਕੱਲ੍ਹ ਦੇ ਪੁਲ ਬਣਾਏ ਤਾਂ ਦੂਏ ਦਿਨ ਡਿੱਗ ਜਾਂਦੇ ਬਾਈ। ਅੰਗਰੇਜ਼ਾਂ ਦੇ ਟਾਈਮ ਦੀਆਂ ਬਣੀ
ਨਹੀਂ ਵੀ ਸਾਡੇ ਪਿੰਡ ਨਾ ਬਈ ਵਾਲਾ ਪੁਲ ਬਣਿਆ, ਮੇਰੇ ਸਾਹ ਉਹਨੂੰ ਐਕਸਪਾਇਰ ਹੋਏ ਨੂੰ ਚਾਲੀ ਸਾਲ ਹੋ ਗਏ, ਹਜੇ ਵੀ ਹੈਗਾ।
ਪੁਰਾਣੇ ਟਾਈਮ ਦੀਆਂ ਚੀਜ਼ਾਂ ਕਿਤੇ ਨਹੀਂ ਉਹ ਹੁੰਦੀਆਂ। ਤੇ ਆਹ ਇੱਕ ਨਾ ਖੂਹ ਬਣਿਆ ਹੋਇਆ ਵਾ ਪੁਰਾਣੇ ਟਾਈਮ ਦਾ, ਹੈ ਨੀ ਗਾ ਪੂਰਿਆ ਹੋਇਆ ਵੈਸੇ ਇਹ।
ਹੈ।
ਆਹ ਦੇਖ ਪੂਰਿਆ ਹੋਇਆ ਨਹੀਂ, ਫਿਰ ਵੀ ਇਹ ਨਾ ਜਿਸ ਤਰ੍ਹਾਂ ਡੂੰਘਾ ਬਹੁਤ ਸੀਗਾ, ਬਟ ਹੁਣ ਇਹਨੂੰ ਪੂਰਿਆ ਹੋਇਆ ਕਿਉਂਕਿ ਲਾਗੇ ਬੰਨੇ ਦੇ ਦੇਖੋ ਕੋਈ ਸੇਫਟੀ ਨਹੀਂ ਲੱਗੀ ਹੋਈ।
ਹਾਂ ਬਾਬਾ, ਫਿਰ ਵੀ ਡੂੰਘਾ ਤਾਂ ਹੈਗਾ ਆ,
ਤੇ ਮੇਰੇ ਵਰਗਾ ਕੋਈ ਇਹਦੇ ਵਰਗਾ ਜਵਾਕ ਆ ਕੇ ਹੈਂ ਇੱਥੇ ਖੇਡਣ ਲੱਗ ਜੇ, ਸਿੱਧੀ ਜਿਹੀ ਗੱਲ ਆ, ਵਿੱਚ ਡਿੱਗ ਜੇ ਹੈਂ।
ਫਿਰ ਵੀ ਪੰਦਰਾਂ ਵੀਹ ਫੁੱਟ ਤਾਂ ਹੈਗਾ ਹੈ, ਪੰਦਰਾਂ ਵੀਹ ਫੁੱਟ ਤਾਂ ਹੈ।
ਬਾਕੀ ਇਹਨੂੰ ਵੀ ਜਿਹੜੀ ਪੁਰਾਣੀ ਨਾਨਕਸ਼ਾਹੀ ਇੱਟ ਇਹਨੂੰ ਲੱਗੀ ਹੋਈ ਆ ਸਾਰੀ, ਤੇ ਇਹਦੇ ਚੋਂ ਉਹਨਾਂ ਟਾਈਮਾਂ ਦੇ ਵਿੱਚ ਪਾਣੀ ਪੂਣੀ ਕੱਢਿਆ ਜਾਂਦਾ ਹੋਣਾ ਆ।
ਯਾਰ ਇੱਥੇ ਨਾ ਇੱਕ ਉਹ ਵੀ ਹੈਗੀ ਆ ਦੂਸਰੀ, ਕਹਿੰਦੇ ਇੱਕ ਮਤਲਬ ਕਿ ਸੁਰੰਗ ਵਾ, ਮਤਲਬ ਕਹਿੰਦੇ ਇੱਕ ਇੱਥੇ।
ਇੱਥੇ
ਹਾਂ, ਤੇ ਉਹ ਕਹਿੰਦੇ ਵੀ ਆਹ ਕਿਲੇ ਤੋਂ ਨੂਰ ਮਹਿਲ ਤੱਕ ਜਾਂਦੀ ਆ।
ਕਿੱਥੇ ਆ ਫਿਰ ਦਿਖਾਓ ਸਾਨੂੰ।
ਉਹ ਹੁਣ ਆਪਾਂ ਨੂੰ ਪਤਾ ਨਹੀਂ, ਸ਼ਾਇਦ ਇਹਨਾਂ ਨੇ ਬੰਦ ਬੁੰਦ ਕੀਤੀ, ਪਤਾ ਨਹੀਂ ਕਿੱਥੇ ਆ।
ਮਤਲਬ ਪੁਰਾਣੇ ਟਾਈਮਾਂ ਦੇ ਵਿੱਚ ਸੁਣਿਆ ਆ,
ਉਹਨੇ ਗੁਪਤ ਰੱਖਿਆ, ਉਹ ਗੁਪਤ ਰੱਖੀਆਂ ਇਹਨਾਂ ਨੇ ਯਾਰ,
ਹਾਂ, ਸੁਣਿਆ ਮੈਂ
ਗੁਪਤ ਰੱਖੀ ਆ ਫਿਰ ਅਗਲਿਆਂ ਨੇ।
ਉਹ ਗੁਪਤ ਰੱਖ
ਗੁਪਤ ਰੱਖੀਆਂ ਵਾ, ਵੀ ਪਤਾ ਨਹੀਂ।
ਮਤਲਬ ਨੂਰ ਮਹਿਲ ਹੋ ਗਿਆ ਇੱਧਰ ਜਲੰਧਰ ਵਾਲੀ ਸਾਈਡ,
ਨਹੀਂ ਨਹੀਂ, ਨੂਰ ਮਹਿਲ ਇੱਧਰ ਆਪਣੇ
ਲੁਧਿਆਣੇ ਤੋਂ
ਫਗਵਾ ਫਗਵਾੜਾ
ਜਦੋਂ ਆਪਾਂ ਫਿਲੌਰ ਨੂੰ ਜਾਈਦਾ ਵਾ,
ਫਲੋਰ
ਫਿਲੌਰ,
ਨਕੋਦਰ ਤੋਂ ਫਿਲੌਰ ਨੂੰ ਜਾਈਦਾ, ਰਾਹ 'ਚ ਆਉਂਦਾ ਵਾ।
ਨਾਲ ਹੀ ਆ,
ਓਕੇ ਓਕੇ ਓਕੇ, ਤੇ ਉੱਧਰ ਜਾਂਦੀ ਆ ਹੈ। ਇੱਥੋਂ ਕਹਿੰਦੇ ਕੋਈ ਸੁਰੰਗ ਵੀ ਨਿਕਲਦੀ ਆ ਤੇ ਉਹ ਨੂਰ ਮਹਿਲ ਯਾਨੀ ਕਿ ਇੱਧਰ ਫਿਲੌਰ ਵਾਲੀ ਸਾਈਡ ਨਿਕਲਦੀ ਆ।
ਨਕੋਦਰ ਦੇ ਲਾਗੇ ਆ।
ਵਾਹਵਾ ਦੂਰ ਹੋ ਗਿਆ ਫਿਰ, ਹਨਾ।
ਨਹੀਂ, ਨਕੋਦਰ ਦੇ ਨਾਲ।
ਵਾਧੂ ਯਾਰ, ਇੱਥੋਂ ਘੱਟੋ ਘੱਟ ਹੈਗਾ ਵਾ ਮੇਰੇ ਹਿਸਾਬ ਨਾਲ ਤੀਹ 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 ਪੱਚੀ ਪੈਂਤੀ ਹੈਗਾ, ਤੀਹ ਪੈਂਤੀ ਕਿਲੋਮੀਟਰ ਹੈਗਾ ਇੱਥੋਂ।
ਉਹ ਪੁਰਾਣੇ ਟਾਈਮ 'ਚ ਚੀਜ਼ਾਂ ਤਾਂ ਬਹੁਤ।
ਆ ਇਹ ਪੁਰਾਣੇ ਟਾਈਮ ਦਾ ਖੂਹ ਬਣਿਆ ਹੋਇਆ ਆ ਤੇ ਉਹ ਮੈਂ ਤੁਹਾਨੂੰ ਦਿਖਾ ਕੇ ਆਇਆ, ਇਹ ਵਿੱਚ ਵਿਚਾਲੇ ਬਿਲ-
ਜੇ ਕਿਤੇ ਉਹ ਸਾਨੂੰ ਪਤਾ ਹੁੰਦਾ, ਤੁਹਾਨੂੰ ਅਸੀਂ ਇੱਥੋਂ ਨੂਰ ਮਹਿਲ ਲੈ ਕੇ ਜਾਣਾ ਸੀਗਾ।
ਇੱਥੋਂ ਸਿੱਧਾ ਇੱਥੋਂ ਸਿੱਧਾ ਨੂਰ ਮਹਿਲ ਨਿਕਲਣਾ ਹੀ ਆ
ਤਾਂ ਚਾਰ ਦਿਨ।
ਜਾਂ ਆਪਾਂ ਸਵਿਫਟ ਪਾ ਲੈਣੀ ਸੀ ਤੇ ਥੱਦੀ ਥੱਲੇ ਆਉਂਦੀ।
ਗਿਆ। ਹਾਂ, ਤੇ ਆਹ ਤੁਹਾਨੂੰ ਮੈਂ ਦਿਖਾਈ ਹੈ ਜੀ, ਇਹ ਮਸਜਿਦ ਆ, ਉਹ ਦੂਸਰਾ ਗੇਟ ਆ, ਉਧਰ ਪਹਿਲਾ ਗੇਟ ਆ। ਤੇ ਇਹ ਹੈ ਜੀ ਜਹਾਂਗੀਰ ਦੀ ਹਵੇਲੀ, ਆਪਾਂ ਜਹਾਂਗੀਰ ਦਾ ਕਿਲ੍ਹਾ ਕਹਿ ਲਈਏ, ਹਨਾ।
ਮੈਂ ਵਧੀਆ ਆਉਂਦਿਆ।
ਹਾਂ, ਬਹੁਤ ਸੋਹਣਾ ਵੀਰੇ, ਤੇ ਮੈਂ ਕਿਹਾ ਸੋਹਣਾ ਹੀ ਤੂੰ ਲੱਗਣ ਡਿਆ। ਤੇ ਪੁਰਾਣੇ ਟਾਈਮ ਦਾ ਜਿਹੜਾ ਪੁਰਾਣੇ ਟਾਈਪ ਦੀ ਸਾਰੀ ਬਣੀ ਹੋਈ ਆ ਤੇ ਬਾਕੀ ਬੂਟੇ ਬਾਟੇ ਬਹੁਤ ਲੱਗੇ ਆ, ਹਰਿਆਈ ਪੂਰੀ ਆ, ਘਾਹ ਘੂਹ ਪੂਰਾ ਵਧੀਆ ਐਨ ਪਾਰਕ ਟਾਈਪ ਬਣਾ ਰੱਖਿਆ ਆ। ਤੇ ਇਹ ਸੀਗੀ ਜੀ ਜਹਾਂਗੀਰ ਦੀ ਹਵੇਲੀ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਕਿ ਹੋਰ ਵੀ ਲੋਕ ਦੇਖ ਸਕਣ ਤੇ ਇਦਾਂ ਦੇ ਹੋਰ ਕੰਟੈਂਟ ਵੀ ਜਿਹੜੇ ਆ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਵਾਂਗੇ। ਤਦ ਤੱਕ ਲਈ ਰੱਬ ਰਾਖਾ।
ਚਿੜੀਆਂ ਦੇਖਣੀਆਂ ਛੋਟੀਆਂ ਛੋਟੀਆਂ।